ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰ ਰਿਹਾ ਹਾਂ ਮਹਿੰਦਰ ਸਿੰਘ ਜੋਸ਼ੀ ਦੀ ਬਹੁਤ ਹੀ ਖੂਬਸੂਰਤ ਕਹਾਣੀ ਮੋਤੀ। ਲੈ ਤੈਨੂੰ ਮੋਤੀ ਦਿਆਂ। ਨਿੰਮੋਝੂਣੇ ਦਿੱਤੇ ਨੇ ਮਲਕੜੇ ਜਿਹੇ ਕੋਲ ਆ ਕੇ ਇਹ 10 ਕੁ ਦਿਨ ਦਾ ਦੁੱਧ ਚਿੱਟਾ ਕਤੂਰਾ ਆਪਣੀ ਪਤਨੀ ਦੇ ਪੈਰਾਂ ਵੱਲ ਸਰਕਾ ਦਿੱਤਾ। ਰੱਖੀ ਪੀੜ੍ਹੀ 'ਤੇ ਬੈਠੀ ਸੱਤ ਵਲ ਖਾ ਗਈ। "ਮੋਤੀ?" ਮਨਾਂ ਮੂੰਹੀ ਹਕਾਰਤ ਉਹਦੀ ਚੀਖ 'ਤੇ ਲੱਦੀ ਹੋਈ ਸੀ। ਫੇਰ ਜਦ ਬੱਚੇ ਦੀਆਂ ਅੱਖਾਂ ਦੇਖੀਆਂ, ਉਹਨੂੰ ਜਾਪਿਆ ਜਿਵੇਂ ਉਹ ਨਸ਼ੇ ਦੀਆਂ ਕਟੋਰੀਆਂ ਹੋਣ, ਮਿਸ਼ਰੀ ਦੇ ਕੁੱਜੇ। ਤੇ ਅਗਲੇ ਸਾਹ ਉਹਨੇ ਉਹਨੂੰ ਆਪਣੇ ਢਿੱਡ ਵਿੱਚ ਨੱਪ ਲਿਆ। ਦੇਸ਼ ਦੀ ਵੰਡ ਵੇਲੇ ਕੱਟ-ਵੱਢ ਦੀਆਂ ਚੰਦਰੀਆਂ-ਚੰਦਰੀਆਂ ਖ਼ਬਰਾਂ ਖਿੰਡਣੀਆਂ ਸ਼ੁਰੂ ਹੋਈਆਂ ਤੇ ਲੋਕ ਜੁੱਲੀ ਤਪੜੀ ਸਮੇਟ ਕੇ ਇੱਧਰ-ਉੱਧਰ ਨੱਸਣ ਲੱਗੇ, ਤਾਂ ਉਹਦੇ ਇੱਕ ਜਿਗਰੀ ਨੇ ਅਪਣੱਤ ਨਾਲ ਦਿੱਤੇ ਨੂੰ ਸੁਝਾਇਆ, "ਤੂੰ ਵੀ ਚੱਲਿਆ ਜਾ ਪਾਕਿਸਤਾਨ।" ਪਰ ਦਿੱਤੇ ਨੇ ਮੋਢੇ ਅਕੜਾ ਕੇ ਇਉਂ ਤਿਊੜੀ ਵੱਟ ਲਈ ਜਿਵੇਂ ਉਹਨੂੰ ਕੋਈ ਜੰਡ ਦੀ ਸੂਲ ਵਰਗੀ ਰੜਕਵੀਂ ਗਾਲ੍ਹ ਕੱਢੀ ਗਈ ਹੋਵੇ। ਉਹਦਾ ਬਾਪ ਏਥੇ, ਦਾਦਾ ਏਥੇ, ਬਾਪ ਦਾਦੇ ਦਾ ਬਾਪ ਦਾਦਾ। ਉਹਨਾਂ ਦੀ ਮਿੱਟੀ ਕਣਕ ਬਣੀ, ਜੁਆਰ ਬਣੀ, ਮਿਰਚ ਕਮਾਦ ਬਣੀ ਤੇ ਹੁਣ ਉਹ ਪਤਾ ਨਹੀਂ ਕਿੰਨੀ ਕੁ ਵਧਾਵਾ ਸਿੰਘ ਦੇ ਲਹੂ ਵਿੱਚ ਹੈ, ਕਿੰਨੀ ਜਗਨੇ ਦੇ ਜਿਗਰ ਵਿੱਚ। ਉਹਦਾ ਵੱਡਾ ਪੁੱਤ ਟਾਹਲੀ ਦੇ ਪੋਰੇ ਵਰਗਾ 6 ਫੁੱਟ ਲੰਮਾ ਇੱਕ ਪੁਲਿਸ ਦੇ ਹਾਕਮ ਨਾਲ ਠਹਿਕ ਪਿਆ। ਨਾ ਸੁਣ ਸਕਿਆ ਗਾਂਧੀ ਬਾਪੂ ਨੂੰ ਕਿਹਾ ਕਬੋਲ। ਤੇ ਕੁਥਾਵੇਂ ਸੱਟ ਵੱਜ ਕੇ ਪਤਾ ਨਹੀਂ ਕਿੱਥੇ ਖੱਖਰ-ਭੱਖਰ ਹੋ ਗਿਆ। ਉਹਦੇ ਫੁੱਲਾਂ ਵਿੱਚੋਂ ਕੋਈ ਲੱਭ ਪੈਂਦਾ ਤਾਂ ਉਹ ਤਵੀਤ ਮੜ੍ਹਾ ਕੇ ਜਿੱਧਰ ਜਾਂਦਾ ਨਾਲ-ਨਾਲ ਲਈ ਫਿਰਦਾ, ਪਰ ਫੁੱਲਾਂ ਦੀ ਤਾਂ ਖੁਸ਼ਬੂ ਵੀ ਉਹਦੇ ਤੱਕ ਨਾ ਪਹੁੰਚੀ। ਦੂਜਾ ਪੁੱਤਰ ਸਾਊ ਸਲੱਗ, ਉਹਦੇ ਬੁਢਾਪੇ ਦੀ ਡੰਗੋਰੀ, ਨਵੀਂ ਲੁੰਗੀ ਤਹਿਮਤ ਪਹਿਨ ਕੇ ਨਾਨਕੀਂ ਮਿਲਣ ਗਿਆ, ਮੁੜ ਕੇ ਨਾ ਆਇਆ। ਬਚਿੱਤਰ ਸਹੁੰ ਖਾਂਦਾ ਸੀ, ਉਹਦੀ ਲੋਥ ਮੈਂ ਆਪਣੀ ਸਰਹੰਦ ਨਹਿਰ ਵਿੱਚ ਤਰਦੀ ਦੇਖੀ ਹੈ। ਕਿਸੇ ਜਥੇ ਵਾਲਿਆਂ ਨੇ ਹੀ ਝਟਕ ਛੱਡਿਆ ਹੋਵੇ ਭਾਵੇਂ, ਪਰ ਕੋਈ ਮੋਮਨ ਕਿਉਂ ਨਹੀਂ ਜ਼ਿਬਾਹ ਕਰ ਸਕਦਾ ਸੀ ਉਹਨੂੰ? ਉਦੋਂ ਕਿਹਦਾ ਕੋਈ ਧਰਮ ਸੀ, ਕਿਹਦਾ ਕੋਈ ਰੱਬ? ਇੱਥੇ ਕਾਹਲਾ ਸਿੰਘ ਨੇ ਵੀ ਤਾਂ ਚੌਂਤਰੀ 'ਤੇ ਸੁੱਤੇ ਪਏ ਸਕੇ ਭਤੀਜੇ ਦਾ ਗਲ ਲਾਹ ਦਿੱਤਾ ਸੀ, ਬਈ ਆਪੇ ਕਿਸੇ ਮੁਸਲਮਾਨ ਦੇ ਨਾਂ ਲੱਗ ਜਾਊ, ਜਾਇਦਾਦ ਖਾਤਰ।
ਬੰਦਾ ਪੰਡਾਂ ਬੋਰੀਆਂ ਬੰਨ੍ਹ ਲਵੇ, ਟਰੰਕ ਪੀਪੇ ਚੁੱਕ ਲਵੇ, ਥਾਂਉ-ਥਾਈਂ ਸੁੱਤਿਆਂ ਸਕੇ ਸਬੰਧੀਆਂ ਦੀਆਂ ਰੂਹਾਂ ਦਾ ਕੀ ਕਰੇ? ਤੁਸੀਂ ਜੀ ਅਖੇ ਚਲੇ ਜਾਓ ਪਾਕਿਸਤਾਨ। ਦਿੱਤੇ ਨੂੰ ਰੁਣਹਾਕੀ ਹਾਸੀ ਆਈ। "ਕੀਹਦੇ ਕੋਲ ਚਲੇ ਜਾਈਏ ਪਾਕਿਸਤਾਨ? ਕੀ ਹੈ ਉੱਥੇ ਸਾਡਾ?" ਫੇਰ ਜਦ ਅੱਗ ਚਾਰੇ ਪਾਸੇ ਭੜਕ ਉੱਠੀ, ਪਿੰਡ ਦੇ ਸਿਆਣਿਆਂ ਨੇ ਅੱਲਾ ਦਿੱਤੇ ਨੂੰ ਕਿਹਾ, "ਹੋਰ ਨਹੀਂ, ਆਪਣਾ ਨਾਂ ਹੀ ਵਟਾ ਲੈ। ਨਾ ਜਾਣੀਏ ਕੋਈ ਪਾਸਿਓਂ ਆਏ ਮੁਸ਼ਟੰਡੇ ਕਿਸ ਵੇਲੇ ਹੱਥ ਚੁੱਕ ਲੈਣ। ਪਹਿਲੇ ਵੱਡੇ ਵਡੇਰੇ ਤਾਂ ਤੇਰੇ ਵੀ ਨੱਥੂ ਭੋਲੂ ਹੀ ਹੋਣਗੇ। ਮੱਕਿਓਂ ਥੋੜ੍ਹਾ ਚੱਲ ਕੇ ਆਏ ਸੀ ਇੱਥੇ। ਕੀ ਫ਼ਰਕ ਪੈਂਦਾ ਤੈਨੂੰ ਇਸ ਜਾਨਵਰ ਦੇ ਮਾਸ ਜਾਂ ਉਸ ਜਾਨਵਰ ਦੇ ਮਾਸ ਨਾਲ ਕੀ ਪਿਆ? ਰੋਟੀਆਂ ਤਾਂ ਲੂਣ ਨਾਲ ਹੀ ਖਾਈਦੀਆਂ ਨੇ, ਵੱਧੋ-ਵੱਧ ਪਿਆਜ਼ ਨਾਲ। ਮਾੜੀ ਜਿਹੀ ਗਲਿਆਣ ਦੀ ਹੀ ਗੱਲ ਹੈ।" ਦਿੱਤੇ ਨੇ ਮਨ ਨਾਲ ਮਸ਼ਵਰਾ ਕੀਤਾ ਤੇ ਬਹੁਤਿਆਂ ਦੀ ਗੱਲ ਮੰਨ ਲਈ। ਪਿੱਛੋਂ ਉਹਨੇ ਅਨੁਭਵ ਕੀਤਾ, ਫ਼ਰਕ ਸੱਚੀਂ ਕੋਈ ਨਹੀਂ ਸੀ ਪਿਆ। ਅੱਗੇ ਲੋਕ ਅੱਲਾ ਦਿੱਤੇ ਨੂੰ ਦਿੱਤਾ ਕਹਿੰਦੇ ਸੀ, ਫੇਰ ਹਰਦਿੱਤ ਸਿੰਘ ਕਹਿਣ ਲੱਗ ਪਏ। ਤੀਵੀਂ ਅੱਗਿਓਂ ਪਿੱਛੋਂ ਉਹੀ ਰੱਖੀ ਦੀ ਰੱਖੀ। ਪਿੰਡ ਦੇ ਕੁਝ ਖਰੂਦੀ ਮੁੰਡੇ ਦਿੱਤੇ ਦੇ ਅਣਚੱਖ ਹਰਾਮ ਅੰਦਰ ਲੰਘਾ ਲੈਣ 'ਤੇ ਵੀ ਵਿਟਰੇ ਰਹੇ। ਆਖਣ, "ਅਸੀਂ ਨਹੀਂ ਮੰਨਦੇ ਇਹ ਦੀਨ-ਸ਼ੀਨ ਵਟਾਉਣ ਦੀ ਗੱਲ। ਜਾਂ ਤਾਂ ਘੁਮਾਰ ਖਿਸਕਦੇ ਹੋਣ ਇੱਥੋਂ ਸਿੱਧੀ ਡੰਡੀ, ਨਹੀਂ ਫਿਰ ਅਸੀਂ ਜਾਣੀਏ, ਸਾਡੇ ਸ਼ਸਤਰ ਜਾਣਨ।" ਕਿਸੇ ਦਾਨੇ ਨੇ ਦਿੱਤੇ ਤੱਕ ਸੈਣਤ ਅੱਪੜਾਈ, "ਤੂੰ ਆਪਣਾ ਕੱਪੜਾ ਲਿੰਗੜ, ਚੀਜ਼ ਵਸਤ ਬੇਸ਼ੱਕ ਰੱਖ, ਪਰ ਆਹ ਚਾਰ ਗਧੇ ਜਵਾਕਾਂ ਨੂੰ ਹਕਾ ਦੇ। ਇਹ ਰਿਹਾੜ ਕਰਦੇ ਨੇ, ਅਸੀਂ ਮੌਜ-ਮੇਲਾ ਕਰਾਂਗੇ ਤੇਰੇ ਭਰਾ ਬਣਨ ਦੀ, ਇੱਧਰ ਆਪਣੇ ਦੇਸ਼ ਰਹਿ ਜਾਣ ਦੀ ਖੁਸ਼ੀ ਵਿੱਚ।" ਦਿੱਤੇ ਨੂੰ ਮਸਤੀ ਚੜ੍ਹ ਗਈ। "ਬਈ ਵਾਹ, ਜੇ ਸਾਨੂੰ ਨਾਲ ਰਲਾਉਣ ਦਾ, ਭਰਾ ਬਣਾਉਣ ਦਾ ਐਨਾ ਚਾਉ ਹੈ ਇਹਨਾਂ ਨੂੰ," ਉਹ ਬੋਲਿਆ, "ਤਾਂ ਗਧੇ ਸੌਰੇ ਕੀ, ਮੈਂ ਤਾਂ ਚਾਰੇ ਹੱਥ ਪੈਰ ਵਾਰ ਦੇਣ ਨੂੰ ਤਿਆਰ ਹਾਂ।" ਜਿਹੜੀ 2 ਰੁਪਈਏ ਦੀ ਕਮਾਈ ਸੀ ਵਾੜੇ ਢੋਣ ਦੀ, ਉਹ ਤਾਂ ਗਈ ਗਧਿਆਂ ਨਾਲ, ਪਰ ਦਿੱਤਾ ਬੇਰੁਜ਼ਗਾਰ ਨਾ ਰਿਹਾ। ਸਫੈਦਪੋਸ਼ ਨਰਾਤਾ ਸਿੰਘ ਨੇ ਉਹਨੂੰ ਆਪਣੇ ਪਸ਼ੂ ਸੰਭਾਲ ਦਿੱਤੇ ਰੋਟੀ ਧੋਤੀ ਉੱਤੇ, ਸਗੋਂ 15 ਰੁਪਈਏ ਨਕਦ ਦੇਣੇ ਵੀ ਮੰਨ ਗਿਆ। ਐਵੇਂ ਉਛਲ ਵਜੋਂ ਫ਼ਸਲ ਆਈ ਬਾਅਦ। 55 ਤੋਂ ਟੱਪੀ ਰੱਖੀ। ਕਿਸੇ ਦੀ ਰੂੰ ਵੇਲੇ, ਕਿਸੇ ਦਾ ਪੀਹਣਾ ਛੰਡੇ, ਧਾਨ ਛੰਡੇ, ਕੰਧਾਂ ਲਿਪੇ। ਇੰਨਾ ਕੁਝ ਕਰਕੇ ਵੀ ਪਾਈਆ ਆਟਾ ਕਦੇ ਘੜੇ ਵਿੱਚ ਹੁੰਦਾ, ਕਦੇ ਨਾ ਵੀ ਹੁੰਦਾ। ਇਸ ਗੱਲੋਂ ਉਹ ਘੱਟ-ਵੱਧ ਹੀ ਝੁਰਦੇ, ਪਰ ਮਨ ਨੂੰ ਸੌ ਗੇੜਾਂ ਪੇਚਾਂ ਵਿੱਚ ਪਾ ਕੇ ਆਪਣੇ ਗੁਆਚ ਗਏ ਲਾਲ ਉਹਨੂੰ ਕਿਸੇ ਘੜੀ ਨਾ ਭੁੱਲਦੇ ਤੇ ਉਹ ਸਾਰੀ-ਸਾਰੀ ਰਾਤ ਰੋਈ ਜਾਂਦੇ, ਚੁੰਨੀ ਵਿੱਚ ਮੂੰਹ ਲੁਕਾ ਕੇ। ਤੇ ਜਦ ਕੰਮ ਕਿਸੇ ਪਾਸਿਓਂ ਨਾ ਮਿਲਦਾ, ਦਿਨੇ ਵੀ।
ਇੱਕ ਸ਼ਾਮ ਜੰਗੀਰ ਭੰਗੂ ਸੱਦਣ ਆਇਆ। ਉਹਦੀ ਨੂੰਹ ਆਸ ਨਾਲ ਸੀ। ਨਿਆਮਤ ਗਈ ਪਿੱਛੋਂ ਦਾਈ ਲੱਭਦੀ ਹੀ ਨਹੀਂ ਸੀ ਕੋਈ ਨੇੜੇ ਜਾਂ ਦੂਰ ਤੇ। ਰੱਖੀ ਕੁਝ ਜਾਣੇ ਨਾ ਬੁੱਝੇ। ਦਿੱਤੇ ਦੇ ਚਾਰ ਨਿਆਣੇ ਹੀ ਜਣੇ ਸਨ ਆਪ। ਪਰ ਉਹਨੇ ਦਿਨੇ ਖੱਪ, ਰਾਤਾਂ ਜਾਗ ਜਣੇਪਾ ਸੁੱਖੀਂ-ਸਾਂਦੀਂ ਨੇਪਰੇ ਚਾੜ੍ਹ ਦਿੱਤਾ। ਜੱਟ ਸਰਦੇ ਪੁੱਜਦੇ ਸਨ।
60 ਕੁ ਮਾਹ ਦੇ ਮਾਲਕ ਪਹਿਲੇ ਪੁੱਤ ਦਾ ਮੂੰਹ ਦੇਖ ਕੇ ਕੇਸੂ ਵਾਂਗ ਖਿੜ ਗਏ।
ਬਹੂ ਨੇ ਕਿਹਾ, "ਰੱਖੀਏ, ਪਿੱਛੋਂ ਨਾ ਆਖੀਂ ਝਿਜਕ ਗਈ, ਜੋ ਜੀਅ ਕਰਦਾ ਮੰਗ ਲੈ।" ਤੇ ਰੱਖੀ ਨੇ ਬਿਨਾਂ ਸਮਝੇ-ਵਿਚਾਰੇ ਠਾਹ ਸੋਟਾ ਮਾਰਿਆ, "ਜਿਊਣ ਜੋਗੀਏ, ਮੈਨੂੰ ਤਾਂ ਇੱਕ ਗਧਾ ਲੈ ਦੇ।" ਰੱਖੀ ਦੀ ਗੱਲ 'ਤੇ ਹੱਸ-ਹੱਸ ਕੇ ਜੰਗੀਰ ਹੋਣਾਂ ਦੇ ਢਿੱਡੀਂ ਪੀੜਾਂ ਪੈ ਗਈਆਂ। ਪਰ 3 ਕੁ ਮਹੀਨੇ ਦਾ ਗਧੇ ਦਾ ਬੱਚਾ ਉਹਨਾਂ ਨੇ ਅਗਲੀ ਸਵੇਰ ਉਹਦੇ ਵਿਹੜੇ ਲਿਆ ਖੜ੍ਹਾ ਕੀਤਾ। ਦਿੱਤਾ ਆਪਣੀ ਜ਼ਨਾਨੀ ਦੀ ਮੋਟੀ ਮੱਤ 'ਤੇ ਕਲਪਿਆ। ਨਿਭਾਗੇ ਮੰਗਣ ਬੈਠੀ ਸੀ, ਕੋਈ ਚੱਜ ਦੀ ਚੀਜ਼ ਤਾਂ ਮੰਗਦੀ। ਇਹ ਭਣੋਈਆ ਤਾਂ ਪਤਾ ਨਹੀਂ ਕਿੰਨਾ ਚਿਰ ਸਿਰੋਂ ਖਾਊ। ਨਾਲੇ ਇਕੱਲੇ ਗਧੇ ਦਾ ਬਣਦਾ ਕੀ ਹੈ? ਨਾ ਇੱਟਾਂ ਢੋਈਆਂ ਜਾਣ, ਨਾ ਜਿਣਸਾਂ। ਰੱਖੀ ਨੇ ਉਹਦੀ ਹਾਲ ਦੁਹਾਈ ਪਰ ਕਾਂ-ਕੁੱਤਿਆਂ ਦੇ ਰੌਲੇ ਵਿੱਚ ਗਵਾ ਦਿੱਤੀ। ਬੱਚਾ ਚਿੱਟਾ-ਸਫ਼ੇਦ ਸੀ, ਰੂੰ ਦੇ ਗੋਹੜੇ ਵਰਗਾ। ਉਹ ਕਦੇ ਉਹਨੂੰ ਧੁੱਪ ਵਿੱਚ ਮਲ-ਮਲ ਕੇ ਨਵ੍ਹਾਵੇ, ਕਦੇ ਲੂਈਂ ਤੇ ਮਹਿੰਦੀ ਨਾਲ ਮੂਰਤਾਂ ਛਾਪੇ, ਕਦੇ ਘੁੰਗਰਾਲੇ ਗੁੰਦੇ, ਕਦੇ ਝੁੱਲੀਆਂ। ਦਿੱਤਾ ਲੰਮੀ ਆਸ 'ਤੇ ਸੂਤਲੀਆਂ ਵੱਟਣ ਲੱਗਾ। ਪਰ ਰੱਖੀ ਨੇ ਉਹਦਾ ਅਟੇਰਨਾ ਟਾਂਡ 'ਤੇ ਵਗਾਹ ਮਾਰਿਆ ਤੇ ਬੋਲੀ, "ਗੂਣ ਬਣਾਉਣੀ ਐ, ਬਣਾ ਲੈ ਬੇਸ਼ੱਕ, ਲੱਦਣੀ ਤੈਨੂੰ ਆਪਣੇ ਮੌਰਾਂ 'ਤੇ ਪਊ। ਮੋਤੀ ਨੂੰ ਨਹੀਂ ਮੈਂ ਬੋਝਾ ਚੁੱਕਣ ਦੇਣਾ ਇੱਕ ਤੋਲਾ ਕਦੇ ਵੀ।" ਰੱਖੀ ਨੇ ਗਧੇ ਦਾ ਨਾਂ ਮੋਤੀ ਰੱਖਿਆ ਸੀ। ਲੋਕ ਜਾਣਦੇ ਸਨ ਕਿਉਂ। ਸੋਹਣਾ ਬੜਾ ਹੈ ਤਾਂ।
ਪਰ ਉਹਦੀਆਂ ਆਪਣੀਆਂ ਅਣਸੋਚੀਆਂ ਸੋਚਣੀਆਂ ਹੋਰ ਸਨ।
ਮਾਮਦੀਨ ਉਹਦਾ ਵੱਡਾ ਪੁੱਤਰ ਸੀ, ਤੌਫ਼ੀਕ ਛੋਟਾ। ਮੋਤੀ ਵਿੱਚ ਦੋਹਾਂ ਦੇ ਨਾਂ ਜੁੜਦੇ ਸਨ। ਮੰਮਾ ਇੱਕ ਦਾ, ਤੱਤਾ ਦੂਜੇ ਦਾ। ਉਹ ਜਦ ਵੀ ਮੋਤੀ ਮੂੰਹੋਂ ਕੱਢਦੀ, ਉਹਦੇ ਦੋਵੇਂ ਬੁੱਲ੍ਹ ਸ਼ਹਿਦ ਨਾਲ ਭਿੱਜ ਜਾਂਦੇ।
ਫੇਰ ਦਿੱਤਾ ਮਿਆਦੀ ਤਾਪ ਨੇ ਢਾਹ ਲਿਆ। 20 ਦਿਨ ਅਣਟੁੱਟ ਚੜ੍ਹਿਆ ਰਿਹਾ। 4 ਦਿਨ ਪ੍ਰਾਣ ਛੱਡੇ, ਫੇਰ ਆਣ ਚੜ੍ਹੇ।
ਰੱਖੀ ਉਹਨੂੰ ਪਾਣੀ ਦੇਵੇ, ਲੱਤ-ਬਾਂਹ ਘੁੱਟੇ ਕਿ ਘਰੋ-ਘਰ ਗੋਲਪੁਣੇ ਭਾਲਦੀ ਫਿਰੇ। ਪੁੜੀਆਂ, ਕਾੜ੍ਹੇ ਮੁੱਲ ਲਿਆਉਣੇ ਹੁੰਦੇ ਤੇ ਗੁੜ ਦੀ ਡਲੀ ਵੀ ਚਾਅ
ਚਾਰ-ਛੇ ਬੱਕਰੀ ਦੀਆਂ ਧਾਰਾਂ ਜਿਹਦੇ ਕੋਲੋਂ ਪੰਜ ਫੜਦੀ, ਸੱਤੀਂ ਦਿਨੀਂ ਅੱਠਾਂ ਦਾ ਸਵਾਲੀ ਹੋ ਜਾਂਦਾ। 10 ਬੇਸਬਰੇ ਮੂੰਹ ਮੀਟਣ ਲਈ ਗਿੱਧਾ ਮੱਲ ਦੀ ਸ਼ਰਨ ਲਈ। ਉਹਨੇ ਘਰ ਆਈ ਦੀ ਰੱਖੀ ਵੀ। ਪਰ ਮਹੀਨਾ ਪਿੱਛੋਂ ਪੂਰਾ ਹੋਇਆ। ਉਹਦਾ ਪੁੱਤ ਲਛਮਣ ਮੋਤੀ ਨੂੰ ਪਹਿਲਾਂ ਰੱਸਿਓਂ ਧੂਹ ਕੇ ਲੈ ਗਿਆ। ਰੱਖੀ ਨੇ ਅੰਦਰ ਵੜ ਕੇ ਹਜ਼ਾਰ ਦੁਰ ਅਸੀਸ ਗਿੱਧੇ ਨੂੰ ਕੱਢੀ। ਉਹਦੇ ਸਾਰੇ ਅਗਲੇ ਇੱਕ-ਇੱਕ ਕਰਕੇ ਪਿੱਟੇ। ਦਿੱਤਾ ਸਮਝਾਉਣ ਲੱਗਾ, "ਗਿੱਧੇ ਹੋਰਾਂ ਨਾਲ ਸਾਡੀ ਪੀੜ੍ਹੀਆਂ ਦੀ ਬਣੀ ਹੈ। ਉਹ ਕਿਤੇ ਆਪ ਪਿੰਡ ਹੁੰਦਾ ਤਾਂ ਦੇਖਦੀ। ਲਛਮਣ ਵੀ ਦਿਸਦਾ ਨਮੂਰਾ ਹੈ, ਹੈ ਨਹੀਂ ਵਿੱਚੋਂ। ਮੈਨੂੰ ਪਤੈ ਉਹਨੇ ਭਾਂਡੇ-ਠੀਕਰ ਨੂੰ ਹੱਥ ਨਹੀਂ ਲਾਇਆ। ਜੇ ਸਾਰਾ ਲੱਕਾ-ਤੁੱਕਾ ਵਿਆਜ ਵੱਟੂ ਵਿੱਚ ਹੂੰਝ ਕੇ ਲੈ ਜਾਂਦਾ, ਫੇਰ ਵੀ ਆਪਾਂ ਕੀ ਕਰ ਲੈਣਾ ਸੀ?" ਰੱਖੀ ਉਹਨੂੰ ਵੀ ਚਾਰੇ ਪੈਰ ਚੁੱਕ ਕੇ ਪੈ ਗਈ ਤੇ ਘਰੂਟਾਂ ਨੌਂਦਰਾਂ ਨਾਲ ਮੂੰਹ-ਮੱਥਾ ਵਲੂੰਧਰ ਦਿੱਤਾ। ਦਿੱਤੇ ਤੋਂ ਪਹਿਲੋਂ ਮੋਤੀ ਦੇ ਮਾਲਕ ਉਹਨੂੰ ਰੂੜੀਆਂ 'ਤੇ ਰੱਖੀ ਛੱਡਦੇ ਸਨ। ਸਾਰਾ ਦਿਨ ਕੂੜਾ ਚੁਗਣਾ। ਰੱਖੀ ਉਹਨੂੰ ਆਪਣੀ ਦੇਹਲੀ ਨਾ ਟੱਪਣ ਦਿੰਦੀ। ਸੋਨੇ ਵਰਗੀ ਸੁੱਚੀ ਕੜਬ ਹੱਥੀਂ ਚੂਰ-ਚੂਰ ਪਾਉਂਦੀ ਤੇ ਵਿੱਚ ਜੀ ਭਰਵੇਂ ਛੋਲੇ। ਲਿੱਦ ਦਾ ਭੋਰਾ ਥੱਲੇ ਡਿੱਗਿਆ ਨਹੀਂ ਤੇ ਉਹਨੇ ਪੱਲੇ ਵਿੱਚ ਪਾਇਆ ਨਹੀਂ। ਮੋਤੀ ਦਾ ਥਾਣ ਇਉਂ ਝੰਮ-ਝੰਮ ਕਰਦਾ, ਜਿਵੇਂ ਕਿਸੇ ਨੇ ਅੱਖਾਂ ਦੀਆਂ ਝਿੰਮਣਾਂ ਨਾਲ ਬੁਹਾਰਿਆ ਹੋਵੇ। ਫੇਰ ਇੱਧਰੋਂ ਆਈ ਉਹਨੂੰ ਜੱਫੀ ਵਿੱਚ ਲੈ ਲਿਆ, ਉੱਧਰੋਂ ਆਈ ਮੂੰਹ ਪੁਚਕਾਰ ਗਈ। ਲਾਲਿਆਂ ਦੀ ਹਵੇਲੀ ਮੋਤੀ ਨੂੰ ਹੱਡਾ-ਰੋੜੀ ਤੋਂ ਵੀ ਭੈੜੀ ਜਾਪੀ। ਉਹਨੇ ਤੂੜੀ-ਕੁੱਟੀ ਦਾ ਤਿਣਖਾ ਨਾ ਦੰਦਿਆ। ਦਿਨਾਂ ਦੇ ਦਿਨ ਸਿਰ ਸੁੱਟੀ ਖੜ੍ਹਾ ਰਵੇ ਤੇ ਲੇਖਾਂ ਨੂੰ ਰੋਈ ਜਾਵੇ। ਜੁੰਮੇ ਦੀ ਰਾਤ ਰੱਖੀ ਨੂੰ ਸੁਪਨਾ ਆਇਆ, ਜਿਵੇਂ ਕਿਸੇ ਨੇ ਉਹਦੇ ਦੋਵੇਂ ਪੁੱਤ ਪੁੱਠੇ ਲਟਕਾਏ ਹੋਣ ਤੇ ਉਹਨਾਂ ਦੇ ਸਿਰਾਂ ਵਿੱਚੋਂ ਮਮਿਆਈ ਤੁਪਕਾ-ਤੁਪਕਾ ਹੇਠ ਉੱਬਲਦੀ ਤੇਲ ਦੀ ਕੜਾਹੀ ਵਿੱਚ ਟਪਕ ਰਹੀ ਹੋਵੇ। ਉਹ ਤੜਪ ਕੇ ਉੱਠੀ ਤੇ ਨਾਲ ਦਿੱਤਾ ਬੈਠਾ ਕਰ ਲਿਆ। ਉਹਨੇ ਕਸਮ ਚੁੱਕੀ ਸੀ, ਮੁੜ ਕਰਿਆੜਾਂ ਦਾ ਦਰਸ਼ਨ ਨਹੀਂ ਕਰਨਾ, ਪਰ ਇਹਨਾਂ ਹਾਲਾਂ ਵਿੱਚ ਉਹ ਕਿਵੇਂ ਪੁੱਗਦੀ? ਉਹਨੇ ਮਰ-ਮਰ ਹਨੇਰੀਆਂ ਘੜੀਆਂ ਲੰਘਾਈਆਂ ਤੇ ਮੂੰਹ ਝਾਖਰਾ ਹੁੰਦੇ ਸਾਰ ਗਿੱਧੇ ਵੱਲ ਦੌੜੀ। ਭੁੱਖ ਹਾਥੀਆਂ ਦੇ ਮਾਣ ਤੋੜ ਦਿੰਦੀ ਹੈ ਤੇ ਅਲੋਲ ਉਮਰ ਦੀ ਤਾਂ ਰਿਸ਼ੀ ਜੋਗੀ ਵੀ ਨਹੀਂ ਸਹੇੜਦੇ। ਕਿੰਨੇ ਦਿਨ ਮੋਤੀ ਦੀਆਂ ਲੱਤਾਂ ਪੰਜ ਪਰਬਤਾਂ ਦੇ ਬੋਝ ਹੇਠ ਮੜਕਦੀਆਂ ਰਹੀਆਂ। ਉਹਦੇ ਮਗਜ਼ ਵਿੱਚ ਹੱਥ-ਹੱਥ ਲੰਮੇ ਕਿੱਲ ਖੁੱਭਦੇ ਰਹੇ। ਪੇਟ ਵਿੱਚ ਮੱਟਾਂ ਦੇ ਮੱਟ ਤੇਜ਼ਾਬ ਉੱਬਲਿਆ। ਪਲ-ਪਲ ਛਾਲਾਂ ਮਾਰ ਕੇ ਵਧਦੀ ਪੀੜ ਫੇਰ ਇੱਕ ਸਿਰਿਓਂ ਮੁੱਕ ਗਈ। ਜਦ ਰੱਖੀ ਪਹੁੰਚੀ, ਉਹ ਗੰਦਾਂ ਮੁਤਰਾਲਾਂ ਵਿੱਚ ਮੂੰਹ ਅੱਡੀ ਪਿਆ ਸੀ। ਉਹਦੀ ਜਾਨ ਬਰੂਹਾਂ 'ਤੇ ਖੜ੍ਹੀ, ਜਿਵੇਂ
ਅੰਗ-ਅੰਗ ਨੂੰ ਰਾਮ ਸੱਤ ਬੁਲਾ ਕੇ ਤੁਰੀ ਹੀ ਜਾ ਰਹੀ ਹੋਵੇ। ਰੱਖੀ ਨੂੰ ਕੰਬਣੀ ਛੁੱਟ ਗਈ। ਉਹ ਪੁੱਠੇ ਪੈਰੀਂ ਨੱਸੀ ਤੇ ਆਪਣੇ ਘਰ ਪੀੜ੍ਹੀ 'ਤੇ ਆ ਢੱਠੀ। "ਲੈ ਤੈਨੂੰ ਮੋਤੀ ਦਿਆਂ।" ਨਿੰਮੋ ਝੂਣੇ ਦਿੱਤੇ ਨੇ ਮਲਕੜੇ ਜਿਹੇ ਕੋਲ ਆ ਕੇ ਇੱਕ 10 ਕੁ ਦਿਨ ਦਾ ਦੁੱਧ ਚਿੱਟਾ ਕਤੂਰਾ ਉਹਦੇ ਪੈਰਾਂ ਵੱਲ ਸਰਕਾ ਦਿੱਤਾ। "ਮੋਤੀ!" ਹਕਾਰਤ ਦੀਆਂ ਬੌਛਾੜਾਂ ਸੁੱਟਦੀ ਰੱਖੀ ਚੀਕੀ। ਕੋਈ ਅਤਿਅੰਤ ਪਵਿੱਤਰ ਸ਼ਬਦ ਇੱਕ ਰੁਲਦੇ ਕਤੂਰੇ ਨਾਲ ਜੋੜ ਕੇ ਦਿੱਤੇ ਨੇ ਜਿਵੇਂ ਉਹਦੇ ਪਿੱਤੇ ਦੇ ਬਰੂਦ ਨੂੰ ਤੀਲੀ ਲਾ ਦਿੱਤੀ ਹੋਵੇ। "ਤੂੰ ਅੱਖਾਂ ਤਾਂ ਦੇਖ ਇਹਦੀਆਂ।" ਉਹਨੇ ਮੁਲਾਇਮੀ ਨਾਲ ਕਤੂਰੇ ਦੀ ਪਿੱਠ ਦਾ ਪਸ਼ਮੀਨਾ ਪਲੋਸਦਿਆਂ ਕਿਹਾ। ਰੱਖੀ ਨੇ ਹੋਂਠ ਚੱਟਣ ਦੇ ਨਾਲ-ਨਾਲ ਪੂਛ ਹਿਲਾਉਂਦੇ ਕਤੂਰੇ ਦੇ ਮੂੰਹ ਵੱਲ ਇੱਕ ਟੱਕ ਤੱਕਿਆ, ਜਿਵੇਂ ਉਹ ਤੌਫ਼ੀਕ ਦੀਆਂ ਅੱਖਾਂ ਲੱਭ ਰਹੀ ਹੋਵੇ, ਨਸ਼ੇ ਦੀਆਂ ਘੁੱਟਾਂ ਤੇ ਮਾਮਦੀਨ ਦੀਆਂ ਮਿਸ਼ਰੀ ਦੇ ਕੁੱਜੇ। ਫੇਰ ਉਹਦੇ ਢਿੱਡ ਵਿੱਚ ਮੂੰਹ ਦੇ ਕੇ ਚਾਂਗਰ ਮਾਰੀ, "ਮੇਰੇ ਬੱਚੇ।" ਕਤੂਰੇ ਨੂੰ ਇਹਦੀ ਕੁਝ ਸਮਝ ਨਾ ਆਈ ਤੇ ਉਹ ਰੱਖੀ ਵੱਲ ਇਉਂ ਤੱਕਣ ਲੱਗਾ ਜਿਵੇਂ ਕੋਈ ਨਿਪਟ ਬੇਗਾਨਾ ਸੱਤ ਪਰਾਇਆ ਦੇਖਦਾ ਹੈ। ਰੱਖੀ ਨੇ ਕਈ ਚਾਂਗਰਾਂ ਹੋਰ ਮਾਰੀਆਂ, ਅੱਗੇ ਨਾਲੋਂ ਵੀ ਉੱਚੀਆਂ। ਕੁੱਤਾ ਡਰ ਕੇ ਡੱਡਿਆ ਪਿਆ। ਉਹਦੇ ਹੱਥ-ਪੈਰ ਇਉਂ ਛਟਪਟਾ ਰਹੇ ਸਨ ਜਿਵੇਂ ਉਹਦੇ ਹੇਠ ਅੰਗਿਆਰ ਵਿਛੇ ਹੋਣ। ਰੱਖੀ ਨੇ ਇੱਕ ਹੰਭਲੇ ਨਾਲ ਖੱਬੇ-ਸੱਜੇ ਖਿੰਡਿਆ ਸਾਰਾ ਗ਼ਮ ਆਪਣੀ ਹਿੱਕ ਵਿੱਚ ਸਮੇਟ ਲਿਆ ਤੇ ਫੇਰ ਜਦ ਉਹ ਕਤੂਰੇ ਦੀ ਬੂਥੀ ਚੁੰਮਣ ਲੱਗੀ, ਉਹਦੀਆਂ ਅੱਖਾਂ ਮੁਸਕਰਾਉਂਦੀਆਂ ਮਮਤਾ ਨਾਲ ਉਛਲ ਰਹੀਆਂ ਸਨ। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਸ਼ੁਕਰੀਆ।